ਹਾਂਜੀ ਦਰਸ਼ਕੋ, ਸਵਾਗਤ ਹੈ ਤੁਹਾਡਾ ਆਪਣੇ FS Punjabi news channel ਦੇ ਉੱਤੇ। ਬੀਤੀ ਰਾਤ ਦੌਰਾਨ ਕਹਿੰਦੇ ਬਹੁਤ ਭਾਰੀ ਵਰਖਾ ਹੋਈ ਹੈ ਪੰਜਾਬ ਦੇ ਵਿੱਚ, ਜਿਹੜੀ ਵਰਖਾ ਨਾਲ ਕਹਿੰਦੇ ਦਰਿਆ ਉੱਤੋਂ ਦੀ ਜਮਾਂ ਵਗ ਰਹੇ ਨੇ। ਤੇ 2 ਨੰਬਰ ਦੇ ਧੰਦਿਆਂ ਤੇ ਹੁਣ ਰੱਬ ਨੇ ਆਪ ਮੂਹਰੇ ਹੋ ਕੇ ਜ਼ਿੰਮੇਵਾਰੀ ਚੱਕੀ ਹੈ ਵੀ 2 ਨੰਬਰ ਦੇ ਧੰਦੇ ਹੁਣ ਮੈਂ ਖੁਦ ਆਪ ਬੰਦ ਕਰਾਉਂਗਾ, ਸਰਕਾਰ ਇਹਦੇ ਵਿੱਚ ਕੁਝ ਨਹੀਂ ਕਰ ਰਹੀ। ਅਗਲੀ ਖਬਰ ਆਪਣੇ ਕੋਲੇ ਦਰਸ਼ਕੋ ਆ ਰਹੀ ਹੈ, ਜਿਹੜਾ ਇੱਕ ਪੁਲਿਸ ਵਾਲਾ ਵੀਰ ਆਪਣਾ ਸੱਚੇ ਦਿਲੋਂ ਬਰੇਤੀ ਦਾ ਕੰਮ ਰੋਕਣ ਦੇ ਵਿੱਚ, 2 ਨੰਬਰ ਦਾ ਕੰਮ ਰੋਕਣ ਦੇ ਵਿੱਚ ਆਪਦਾ ਦਿਲੋਂ ਯੋਗਦਾਨ ਦੇ ਰਿਹਾ ਸੀ, ਉਹ ਬੰਦੇ ਦੇ ਤਿੰਨ ਅਣਪਛਾਤੇ ਟਰੈਕਟਰ ਸਵਾਰਾਂ ਨੇ ਕਹਿੰਦੇ ਪੱਟ ਦੇ ਵਿੱਚ ਗੋਲੀਆਂ ਮਾਰੀਆਂ। ਕਤਲ ਦੇ ਇਰਾਦੇ ਦੇ ਨਾਲ ਉਹਨਾਂ ਨੇ ਤਿੰਨ ਗੋਲੀਆਂ ਦਰਸ਼ਕੋ ਪੁਲਿਸ ਵਾਲੇ ਵੀਰ ਦੇ ਪੱਟ ਦੇ ਵਿੱਚ ਮਾਰੀਆਂ ਨੇ। ਨਿਸ਼ਾਨਿਆਂ ਦੇ ਵਿੱਚ ਥੋੜ੍ਹੀ ਜਿਹੀ ਚੁੱਕ ਹੋਈ ਹੈ, ਜੇ ਨਿਸ਼ਾਨਾ ਕਿਤੇ ਇੱਧਰ ਉੱਧਰ ਹੋ ਜਾਂਦਾ, ਦਿਲ 'ਚ ਗੋਲੀ ਵੱਜਦੀ ਤੇ ਪੁਲਿਸ ਵਾਲਾ ਵੀਰ ਉੱਥੇ ਮੌਕੇ ਤੇ ਹੀ ਮਰ ਜਾਣਾ ਸੀ। ਤੇ ਹੁਣ ਉਹ PGI ਦੇ ਵਿੱਚ ਐਡਮਿਟ ਕਰਾ ਦਿੱਤਾ। ਟਰੈਕਟਰ ਸਵਾਰ ਉੱਥੋਂ ਮੌਕੇ ਤੋਂ ਫਰਾਰ ਹੋ ਚੁੱਕੇ ਨੇ ਤੇ ਬਾਕੀ ਉਹਨਾਂ ਦੀ ਤਲਾਸ਼ ਚੱਲ ਰਹੀ ਹੈ। ਪੁਲਿਸ ਨੇ ਉੱਥੇ ਘੇਰਾਬੰਦੀ ਆਪਣੀ ਕਰ ਲਈ ਹੈ, ਜਿਹੜੇ ਵਾਹਨ ਦੇ ਵਿੱਚ ਗੋਲੀਆਂ ਚੱਲੀਆਂ ਸੀ। ਪੁਲਿਸ ਛਾਣਬੀਨ ਆਪਦੀ ਕਰ ਰਹੀ ਹੈ, ਪੂਰਾ ਯੋਗਦਾਨ ਦੇ ਰਹੀ ਹੈ। ਹੁਣ ਇਹ ਕੇਸ ਦੀ ਦਰਸ਼ਕੋ ਜਿਹੜੇ ਅਫਸਰ ਆਪਣੇ ਛਾਣਬੀਨ ਕਰ ਰਹੇ ਨੇ SHO, ਉਹ ਕਹਿੰਦੇ ਇੰਨੇ ਤਕੜੇ SHO ਮੰਨੇ ਜਾ ਰਹੇ ਨੇ ਆਪਣੇ ਇਲਾਕੇ ਦੇ ਵਿੱਚ, ਜਿੱਥੇ ਵੀ ਜਿਹੜੇ ਸ਼ਹਿਰ ਦੇ ਵਿੱਚ ਉਹਨਾਂ ਦੀ ਬਦਲੀ ਹੁੰਦੀ ਸੀ, ਉੱਥੋਂ ਦੇ 2 ਨੰਬਰ ਦੇ ਕੰਮ ਕਰਨ ਵਾਲੇ ਬੰਦੇ ਕਹਿੰਦੇ ਉਹਨਾਂ ਦੇ ਨਾਮ ਤੋਂ ਥਰ-ਥਰ ਕੰਬਦੇ ਸੀ ਤੇ ਉਹਨਾਂ ਦੇ ਹੱਥ 'ਚ ਹੁਣ ਇਹ ਕੇਸ ਦੇ ਦਿੱਤਾ ਗਿਆ ਹੈਗਾ। ਦੇਖਦੇ ਹਾਂ ਹੁਣ ਕੀ ਉਹ ਬੰਦਿਆਂ ਨੂੰ ਫੜ ਪਾਉਂਦੇ ਆ ਕਿ ਨਹੀਂ ਫੜ ਪਾਉਂਦੇ। ਨਵੇਂ ਆਫੀਸਰ ਦੇ ਆਪਣੇ ਕੋਲੇ ਬਿਆਨ ਆ ਰਹੇ ਨੇ ਤੇ ਨਵੇਂ ਆਫੀਸਰ ਕਹਿ ਰਹੇ ਨੇ ਵੀ 24 ਘੰਟਿਆਂ ਦੇ ਵਿੱਚ ਵਿੱਚ ਮੁਲਜ਼ਮਾਂ ਨੂੰ ਥਾਣੇ ਦੇ ਵਿੱਚ ਮੈਂ ਗ੍ਰਿਫਤਾਰ ਕਰਕੇ ਲੈ ਕੇ ਆਉਂਗਾ। ਦੇਖਦੇ ਹਾਂ ਵੀ ਲੈ ਕੇ ਆ ਪਾਉਂਦੇ ਆ ਕਿ ਨਹੀਂ, ਕੀ ਬਣਦਾ ਇਹ ਅਗਲੀਆਂ ਤੁਹਾਨੂੰ 9 ਵਾਲੀਆਂ ਖਬਰਾਂ ਦੇ ਵਿੱਚ ਦੱਸ ਕੇ ਜਾਵਾਂਗੇ। ਧੰਨਵਾਦ ਜੀ।
दाने दाने में केसर का कमाल, बोलो जुबां केसरी।